ਇੰਤਜ਼ਾਮ ਸਾਡੇ ਉਹਦਾ ਆਪਣੇ ਕਰੇਟ ਪਏ ਨੇ, ਤਰਪਾਲਾਂ ਪਈਆਂ ਨੇ। ਮੌਸਮ ਨੇ ਅੱਜ ਤਾਂ ਦੱਸਿਆ ਨਹੀਂ ਸੀਗਾ ਖਰਾਬ, ਇਹ ਤਾਂ 5-6 ਤਰੀਕ ਦਾ ਦੱਸਿਆ ਹੋਇਆ ਸੀਗਾ, ਅੱਜ ਤਾਂ ਅਚਾਨਕ ਆ ਗਿਆ।
ਇਹਦੇ ਸਾਰੇ ਪ੍ਰਬੰਧ ਨੇ ਕਰੇਟ ਦਾ, ਤਰਪਾਲ ਦਾ, ਤੇ ਕੌਣ ਕਰਦੇ ਨੇ ਜੀ?
ਇਹ ਅਸੀਂ ਆਪ ਖੁਦ ਕੀਤਾ ਸਾਡਾ ਜੀ।
ਆੜ੍ਹਤੀ ਕਰਦੇ ਨੇ?
ਆੜ੍ਹਤੀ ਕਰਦੇ ਨੇ ਜੀ।
ਤੇ ਬਾਕੀ ਸਰਕਾਰਾਂ ਵੱਲੋਂ ਤੁਹਾਨੂੰ ਕੀ ਮਿਲਦਾ?
ਸਰਕਾਰ ਵੱਲੋਂ ਕੁਛ ਵੀ ਨਹੀਂ, ਜ਼ੀਰੋ ਆ ਜੀ।
ਤੇ ਕਿਹੋ ਜਿਹੇ ਇੰਤਜ਼ਾਮ ਨੇ ਮੰਡੀ ਦੇ ਵਿੱਚ ਕਰਵਾਏ?
ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ ਜੇ ਫੜਾਂ ਦਾ ਇੱਥੇ ਬੁਰਾ ਹਾਲ ਹੋਇਆ ਪਿਆ। ਰੋਡ ਆ ਇਹ ਬੰਦ ਰਿਹਾ, ਇੱਥੇ ਧਰਨੇ ਲਾਉਂਦੇ ਰਹੇ ਨੇ, ਸਾਰੀ ਟ੍ਰੈਫਿਕ ਇੱਧਰੋਂ ਸਾਡੇ ਫੜਾਂ 'ਚ ਲੰਘਦੀ ਰਹੀ ਆ। ਆਹ ਕੂੜੇ ਦੇ ਢੇਰ ਦੇਖ ਲਓ।
ਤੇ ਫਿਰ ਜਿਵੇਂ ਹੁਣ
ਠੇਕੇਦਾਰ ਉਹ ਕਹਿੰਦਾ ਵੀ ਜਿਹੜਾ ਮੇਰਾ ਬੰਦਾ ਛੱਡਿਆ ਉਹ ਫੋਨ ਨਹੀਂ ਚੱਕਦਾ ਠੇਕੇਦਾਰ।
ਲੇਬਰ ਨੂੰ ਵੀ ਫਿਰ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ ਜੀ?
ਲੇਬਰ ਨੂੰ ਮੁਸ਼ਕਲ ਹੈ ਹੁਣ, ਦੇਖੋ ਡਬਲ ਕੰਮ ਹੋ ਗਿਆ ਨਾ ਇਹਦਾ। ਹੁਣ ਸਾਨੂੰ 4 ਰੁਪਏ ਬੋਰੀ ਢਾਂਗ ਬਣੀ ਦੇਣੀ ਪੈਣੀ ਇਹਨਾਂ ਨੂੰ, ਕਿੱਥੇ ਲੋਡਿੰਗ ਹੋ ਜਾਣੀ ਸੀਗੀ ਇਹ।
ਬਾਈ ਜੀ, ਫਿਰ ਕਾਰੋਬਾਰ 'ਤੇ ਫਿਰ ਕੋਈ ਬੱਚਤ ਬੁਚਤ ਜਿਵੇਂ?
ਕੁਛ ਨਹੀਂ ਬਚਤ, 45 ਰੁਪਏ ਆੜ੍ਹਤ ਮਿਲਦੀ ਆ ਇਹ, ਉਹਦੇ ਵਿੱਚ TDS ਕੱਟਿਆ ਜਾਂਦਾ ਹੈ, ਬਚਦਾ ਬਚਦਾ ਇੱਥੇ ਕੀ ਆ।
ਇਹ ਜਿਹੜੇ ਹੁਣ 3 ਦਿਨ ਮੌਸਮ ਖਰਾਬ ਦੱਸਿਆ, ਫਿਰ ਮੰਡੀ 'ਚ ਕੋਈ ਹੈ ਪਾਣੀ ਦੀ ਨਿਕਾਸੀ ਦਾ ਪ੍ਰਬੰਧ?
ਪਾਣੀ ਦੀ ਨਿਕਾਸੀ ਜੇ ਇਦਾਂ ਹੀ ਮੀਂਹ ਪੈ ਗਿਆ ਇੱਥੇ ਫੇਰ ਜਾਣ ਲੱਗ ਜਾਂਦੇ ਆ, ਨਹਿਰ ਲੱਗ ਜਾਂਦੀ ਸਾਡੇ ਕੋਲ। ਠੇਕੇਦਾਰ ਉਹ ਕਹਿੰਦਾ ਮੈਂ ਆਪਣਾ ਮੂਹਰੇ ਬੰਦਾ ਛੱਡਿਆ ਆ, ਉਹ ਕਹਿੰਦਾ ਕਿ ਟਰੈਕਟਰ ਵਾਲੇ ਨੂੰ ਪੈਸੇ ਨਹੀਂ ਦਿੱਤੇ ਉਹਨਾਂ ਨੇ, ਕੀ ਕਰੀਏ ਇੱਥੇ।
ਜਿਹੜਾ ਢੇਰ ਲੱਗੇ ਨੇ ਕੂੜੇ ਦੇ,
ਇਹ ਮੰਡੀ ਚੋਂ ਲਿਆ ਲਿਆ ਸਿੱਟੀ ਜਾਂਦੇ ਨੇ ਇੱਥੇ।
ਇਹ ਫੜ ਰਹੇ ਆੜ੍ਹਤੀ ਕੀ ਹੈ?
ਨਹੀਂ, ਇਹ ਰੱਖਿਆ ਹੋਇਆ ਪਾਣੀ ਦੀ ਨਿਕਾਸੀ ਵਾਸਤੇ ਰੱਖਿਆ ਹੋਇਆ ਸੀਗਾ, ਇਹ ਸਾਰਾ ਭਰਤਾ ਇਹ।
ਇਹਦੇ ਨਾਲ ਵੀ ਮੁਸ਼ਕਲ ਆਉਂਦੀ ਹੋਊ?
ਮੁਸ਼ਕਲ ਨਾਲ ਇੱਥੇ ਸਾਡੀ ਫਸਲ ਭਿੱਜ ਜਾਂਦੀ ਹੈ, ਮੱਕੀ 4 ਮਹੀਨੇ ਪਾਣੀ ਖੜਾ ਰਿਹਾ ਇੱਥੇ।
ਤੇ ਕਦੇ ਤੁਸੀਂ ਚੇਅਰਮੈਨ ਨੂੰ ਜਾਂ ਕਦੇ ਹੋਰ ਅਧਿਕਾਰੀ ਨੂੰ ਦੱਸਿਆ?
ਕਿਹਾ ਬਥੇਰਿਆਂ ਨੂੰ, ਕਹਿ ਲਿਆ ਕੋਈ ਨਹੀਂ ਮੰਨਦਾ ਇੱਥੇ। ਯਾਰ ਮੈਂ ਠੇਕੇਦਾਰ ਨੂੰ ਕਹਿੰਦਾ, ਠੇਕੇਦਾਰ ਕਹਿੰਦਾ ਮੇਰਾ ਬੰਦਾ ਛੱਡਿਆ, ਉਹ ਕਹਾਂ ਕਹਿੰਦਾ ਨੇ ਪੈਸੇ ਨਹੀਂ ਸਾਨੂੰ ਮਿਲਦੇ ਹੈਗੇ, ਕੀ ਕਰੀਏ।
ਤੇ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਹਿੰਦੇ ਵੀ ਫੜਾ ਫੜਾ ਦੇ ਲਓ ਤੁਸੀਂ, ਕੀ ਹਾਲ ਹੈ ਇੱਥੇ, ਕਿਤੇ ਫਸਲ ਸੁਕਾਉਣ ਵਾਲਾ ਕੰਮ ਆ।
ਬਾਰਿਸ਼ ਪੈਣ ਨਾਲ ਇੱਕ ਹਵਾ ਨਾਲ ਤਾਂ ਜੀ ਪੱਲੜ ਉੱਡਦੇ ਹੀ ਹੁੰਦੇ ਨੇ। ਬੋਰੀਆਂ ਬਾਰੀਆਂ ਮਸਾਂ ਪਈਆਂ ਦੇ ਤਰਾਈਆਂ।
ਤੇ ਕਦੋਂ ਫਸਲ ਲੈ ਕੇ ਆਏ ਸੀ ਜੀ ਮੰਡੀ 'ਚ?
ਮੈਂ ਤਾਂ ਪਰਸੋਂ ਆਇਆ ਤਾ ਜੀ।
ਤੇ ਫਸਲ ਤੁਲੀ ਨਹੀਂ?
ਨਾ ਜੀ, ਕੱਲ੍ਹ ਤੁਲਣੀ ਤੀ, ਫਿਰ ਪੱਖਾ ਪੁੱਖਾ ਨਹੀਂ ਲੱਗਿਆ।
ਕੀ ਕਹਿੰਦੇ ਮੋਇਸਚਰ ਕਿੰਨਾ ਆ ਰਿਹਾ ਸੀ?
ਮਾਸਟਰ ਤਾਂ ਹੁਣ ਤਾਂ ਜੀ 19-20।
ਤੇ ਜਿਹੜੀ ਹੁਣ ਆਹ ਬਰਸਾਤ ਪਈ ਅੱਜ,
ਹਾਲ ਤਾਂ ਕੋਈ ਫਰਕ ਨਹੀਂ ਪਿਆ ਜੀ, ਜੇ ਨਾ ਮੀਂਹ ਪਵੇ।
ਤੇ ਹੁਣ ਜਿਹੜਾ ਮੀਂਹ ਪੈ ਗਿਆ ਇਹਦੇ ਨਾਲ ਕਿੰਨਾ ਕੁ ਫਰਕ ਪਊਗਾ ਜੀ?
ਇਹਦਾ ਮਾੜਾ ਮੋਟਾ ਵੀ ਜੜਾ ਜੀ, ਮਾੜੀ ਮੋਟੀ ਉਹ, ਬਾਕੀ ਤਾਂ ਸੁੱਕੀ ਹੋ ਪਈ ਆ ਜੀ।
ਤੇ ਹੁਣ ਖੇਤਾਂ 'ਚ ਕਿੰਨੀ ਖੜੀ ਹੈ ਹਜੇ?
ਹੁਣ ਆਇਆ ਜੀ ਖੇਤਾਂ ਦਾ ਜੀ, ਦੀਵਾਲੀ ਤੋਂ ਬਾਅਦ ਤੱਕ ਵੱਢ ਹੋਊ।
ਤੇ ਕਿੰਨਾ ਕੁ ਨੁਕਸਾਨ ਆ ਮੌਸਮ ਨਾਲ ਝੱਲਣਾ ਪੈ ਸਕਦਾ, ਜਿਵੇਂ 2 ਦਿਨ ਦਾ ਅਲਰਟ ਹੈ?
ਨੁਕਸਾਨ ਤਾਂ ਜੀ ਫਿਰ ਆਏ ਆ, ਜਦੋਂ ਜੀਰੀ ਕੋਲਾ ਕਾਕੜਾ ਹੋ ਗਿਆ, ਪੂਰਾ ਹੀ ਨੁਕਸਾਨ ਹੋ ਸਕਦਾ।
ਤੇ ਝਾੜ ਕਿੰਨਾ ਕੁ ਨਿਕਲਿਆ ਇਸ ਵਾਰ?
ਝਾੜ ਤਾਂ ਜੀ 15 ਕੁਇੰਟਲ ਮਸਾਂ ਨਿਕਲਦਾ ਜੀ, 15 ਕਿਤੇ 20 ਕਿਤੇ 25 ਕੋਈ ਕਹਿ ਦਿੰਦਾ।
ਕਿੰਨਾ ਕੁ ਨੁਕਸਾਨ ਹੋ ਰਿਹਾ ਇਸ ਵਾਰ ਕਿਸਾਨਾਂ ਦਾ?
ਬੌਨੇ ਬੂਟੇ ਨਾਲ ਬਹੁਤ ਨੁਕਸਾਨ ਕਰਿਆ ਜੀ, ਵਿੱਚੇ ਜ਼ਮੀਨਾਂ ਵਾਹ ਵੀ ਦਿੱਤੀਆਂ।
ਤਾਂ ਜਿਹੜੀ ਹੁਣ ਮੌਸਮ ਦੇ ਵਿੱਚ ਨਮੀ ਹੈ, ਜੀਰੀ 'ਚ ਵੀ ਨਮੀ ਦੀ ਮਾਤਰਾ ਵੱਧ ਜਾਣੀ ਹੈ।
ਹਾਂਜੀ, ਵਧੂਗੀ, ਉਹ ਵੱਧਦੀ ਹੈ ਜੀ, ਫਿਰ ਮੱਕੀ ਮੋਏ ਵਧੂ।
ਤੇ ਫਿਰ ਖਰੀਦ ਕਿੱਦਾਂ ਹੋਊਗੀ?
ਖਰੀਦ ਕੱਟ ਲਾਉਣਗੇ, ਹੋਰ ਕੀ ਹੋਣਾ ਜੀ।
ਕਿੰਨਾ ਕੱਟ ਲਾ ਦਿੰਦੇ ਨੇ?
ਕੀ ਪਤਾ ਜੀ ਮਾਲਕਾਂ ਦਾ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਹੁਣ ਕੀ ਕਹਿ ਸਕਦੇ ਜੀ ਸਰਕਾਰ ਨੂੰ? ਕੁਛ ਨਹੀਂ ਕਹਿ ਸਕਦੇ।
ਨਹੀਂ, ਰਾਹਤ ਕਿੰਨੀ ਕੁ ਤੁਹਾਨੂੰ ਮਿਲਣੀ ਚਾਹੀਦੀ ਹੈ ਜਿਹੜਾ ਤੁਹਾਨੂੰ ਭਾਈ ਪੂਰਾ ਫਸਲ ਦਾ ਮੁੱਲ ਮਿਲ ਜਾਵੇ ਜੀ?
ਫਸਲ ਦਾ ਮੁੱਲ ਤਾਂ ਕੋਈ ਦਿੰਦਾ ਤਾਂ ਹੈ ਨਹੀਂ।
ਸਵੇਰ ਤੋਂ ਇੱਥੇ ਆਪਣੇ ਮੰਡੀ ਦੇ ਵਿੱਚ ਸਾਰੇ ਚੈਕਿੰਗ ਕਰਦੇ ਪਏ, ਜੋ ਵੀ ਸਮਾਨ ਹੈ ਉਹਨੂੰ ਢਕਵਾ ਦਿੱਤਾ ਗਿਆ ਸੀਗਾ। ਜੇ ਕਿਸੇ ਜਗ੍ਹਾ ਤੇ, ਕੁਝ ਜਗ੍ਹਾ ਦੇ ਵਿੱਚ ਐਵੇਂ ਵੀ ਤੇਜ਼ ਹਵਾ ਚੱਲਣ ਕਰਕੇ ਕੁਝ ਤਰਪਾਲਾਂ ਉੜ ਗਈਆਂ ਸੀ, ਉਹਨਾਂ ਜਿਹੜੇ ਜ਼ਿਮੀਂਦਾਰ ਦੇ ਨਾਲ ਬੰਦੇ ਹੈਗੇ ਨੇ, ਆੜ੍ਹਤੀਆਂ ਨੂੰ ਬੁਲਾ ਕੇ ਉਹਨਾਂ ਨੂੰ ਦੁਬਾਰਾ ਤੋਂ ਢਕਵਾਇਆ ਜਾ ਰਿਹਾ। ਜੇ ਜਿਹੜਾ ਕੁਝ ਨੀਵੀਂ ਜਗ੍ਹਾ ਹੋਣ ਕਰਕੇ ਮਾਲ ਲੱਗਿਆ ਹੋਇਆ ਸੀ, ਉਹਨਾਂ ਦੀਆਂ ਧਾਂਕਾਂ ਲਵਾਈਆਂ ਜਾ ਰਹੀਆਂ ਤਾਂ ਜੋ ਪਾਣੀ ਦਾ ਜਿਹੜਾ ਅਸਰ ਆ ਉਹਦੇ ਤੇ ਨਾ ਹੋਵੇ।
ਜੇ ਕਿਤੇ ਬਾਰਿਸ਼ ਦੇ ਪਾਣੀ ਨਾਲ ਕਿਤੇ ਬੋਰੀ ਗਿੱਲੀ ਹੋਈ ਹੈ ਜਾਂ ਕੋਈ, ਤਾਂ ਉਹਦੇ ਲਈ ਅੱਗੇ ਕੀ ਪ੍ਰੋਸੀਜਰ ਹੁੰਦਾ ਫਿਰ ਜੀ?
ਪ੍ਰੋਸੀਜਰ ਇਹੀ ਹੈ ਜੀ, ਜੇ ਤਾਂ ਜ਼ਿਆਦਾ ਗਿੱਲੀ ਹੋ ਗਈ ਆ ਫਿਰ ਤਾਂ ਉਹਨੂੰ ਕਢਵਾ ਕੇ ਆਪਾਂ ਦੁਬਾਰਾ ਤੋਂ ਉਹਨੂੰ ਜਦ ਸਮਾਂ ਠੀਕ ਹੋਏਗਾ ਉਹਨੂੰ ਸੁਕਵਾਇਆ ਜਾਏਗਾ। ਧਾਂਕਾ ਲਵਾਉਣ ਨਾਲ ਇਹ ਹੈ ਜੀ, ਇਹਦੇ ਆਲੇ ਦੁਆਲੇ ਉਹ ਹਵਾ ਨਿਕਲ ਜਾਂਦੀ ਹੈ, ਜਿਸ ਨਾਲ ਜਿਹੜੀ ਬੋਰੀ ਥੋੜ੍ਹੀ ਬਹੁਤ ਗਿੱਲੀ ਹੁੰਦੀ ਹੈ ਉਹ ਸੁੱਕ ਜਾਂਦੀ ਹੈ ਤੇ ਆਪਣੀ ਜਿਹੜੀ ਫਸਲ ਹੈ ਉਹਨੂੰ ਬਹੁਤਾ ਨੁਕਸਾਨ ਨਹੀਂ ਹੁੰਦਾ।
ਇੱਕ ਰੇਟ ਤੇ ਤਰਪਾਲਾਂ ਦਾ ਪ੍ਰਬੰਧ ਕਿਹਨਾਂ ਵੱਲੋਂ ਕੀਤਾ ਜਾਂਦਾ ਜੀ?
ਕਰੇਟ ਤੇ ਤਰਪਾਲਾਂ ਦਾ ਪ੍ਰਬੰਧ ਜਿਹੜੇ ਜੀ ਆਪਣੇ ਆੜ੍ਹਤੀਆਂ ਵੱਲੋਂ ਹੀ ਕੀਤਾ ਜਾਣਾ ਹੁੰਦਾ, ਤੇ ਉਸ ਤੋਂ ਇਲਾਵਾ ਜੇ ਕਦੇ ਲੋੜ ਪੈਂਦੀ ਹੈ ਤਾਂ ਅਸੀਂ ਮਤਲਬ ਇਹਨਾਂ ਤੋਂ ਉਹ ਪ੍ਰੋਵਾਈਡ ਵੀ ਕਰਦੇ ਹਾਂ, ਪਰ ਇਸ ਟਾਈਮ ਜਿਹੜੇ ਇਹਨਾਂ ਦੇ ਲਾਇਸੈਂਸ ਵਗੈਰਾ ਉਹ ਇਸੀ ਬੇਸ 'ਤੇ ਦਿੱਤੇ ਜਾਂਦੇ ਨੇ ਵੀ ਇਹਨਾਂ ਕੋਲ ਜਿਹੜਾ ਇਹ ਪ੍ਰਬੰਧ ਪੂਰਾ ਹੈ।
ਜਿਸ ਤਰ੍ਹਾਂ 3 ਦਿਨ ਮੌਸਮ ਖਰਾਬ ਦੱਸਿਆ, ਤੇ ਫਿਰ ਕਿ ਕਿਸਾਨਾਂ ਨੂੰ ਕੀ ਅਪੀਲ ਕਰੋਗੇ ਕਿ ਕਈ ਜਾਂ ਕਿਸਾਨ ਜਲਦਬਾਜ਼ੀ ਜਿਹੜੇ ਫਸਲ ਲੈ ਕੇ ਆ ਰਹੇ ਨੇ?
ਇਹਦੇ 'ਚ ਦੋ ਗੱਲਾਂ ਹੈ ਜੀ। ਇਸ ਮੌਸਮ ਦੇ ਵਿੱਚ ਜਿਹੜੀ ਵੱਡੀ ਕਣਕ ਹੈ, ਝੋਨਾ ਹੈ, ਉਹਦੇ ਵਿੱਚ ਫਸਲ ਦੇ ਵਿੱਚ ਵੀ ਨਮੀ ਦੀ ਮਾਤਰਾ ਜ਼ਿਆਦਾ ਰਹੇਗੀ, ਉਹਦੇ ਵਿੱਚ ਵੀ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਸਹੀ ਨਮੀ ਨਾ ਆਉਣ ਕਰਕੇ ਫਸਲ ਅੱਗੇ ਵਾਸਤੇ ਵੀ ਸਹੀ ਨਹੀਂ ਰਹਿੰਦੀ। ਤਾਂ ਸਾਡੀ ਤਾਂ ਅਪੀਲ ਇਹੀ ਹੈ ਵੀ ਇਹਨਾਂ ਸਮੇਂ ਨੂੰ ਲੰਘਾਉਣ ਤੋਂ ਬਾਅਦ ਹੀ ਆਪਣੇ ਜਿਹੜੀਆਂ ਫਸਲਾਂ ਮੰਡੀਆਂ 'ਚ ਲਿਆਈਆਂ ਜਾਣ। ਬਾਕੀ ਜੋ ਹੈ ਵੀ ਜਿਹੜੀ ਫਸਲ ਇੱਥੇ ਆਈ ਹੋਈ ਹੈ ਉਹਦੀ ਸੰਭਾਲ ਦੀ ਜ਼ਿੰਮੇਵਾਰੀ ਅਸੀਂ ਪੂਰੀ ਉਹ ਦਿੰਦੇ ਹਾਂ ਵੀ ਇਹਨੂੰ ਸਹੀ ਤਰੀਕੇ ਨਾਲ ਲਿਫਟ ਕਰਾ ਕੇ ਸਹੀ ਜਗ੍ਹਾ 'ਤੇ ਪਹੁੰਚਾਇਆ ਜਾਏ।